ਕੀ ਨਾਮ ਡਾਕਟਰ ਤਾਰਾ ਜੋਸ਼ੀ ਸੀਨੀਅਰ ਮੈਡੀਕਲ ਅਫਸਰ ਐਸ ਡੀ ਐਸ ਸਮਰਾਲਾ ਡਾਕਟਰ ਸਾਹਿਬ ਜਿਵੇਂ ਦੇਖਿਆ ਜਾ ਰਿਹਾ ਹੈ ਅਭੀ ਸਮਰਾਲਾ ਜਿਹੜਾ ਸਭ ਤੋਂ ਗਰਮ ਮੰਨਿਆ ਗਿਆ ਵਾ 46 ਡਿਗਰੀ ਦੇ ਉਪਰੋ ਟੈਂਪਰੇਚਰ ਤੇ ਲੋ ਕਾਫੀ ਜੜਾ ਲੈ ਰਹੀ ਹੈ ਇਸ ਤੋਂ ਬਚਾਉਣ ਲਈ ਕੀ ਪ੍ਰਕਾਸ਼ ਰੱਖਿਆ ਕਹਿੰਦੇ ਬੱਚਿਆਂ ਨੂੰ ਤੇ ਬੇਬੇ ਕੋ ਤੁਸੀਂ ਠੀਕ ਦੱਸਿਆ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਆਪਣਾ ਸਮਰਾਲੇ ਪਿਛਲੇ 2-3 ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਸਭ ਤੋਂ ਗਰਮ ਤਾਪਮਨ ਇੱਥੇ ਰਿਕਾਰਡ ਕੀਤਾ ਗਿਆ ਇਸ ਕਰਕੇ ਜਾਸ ਕਰਕੇ ਕਈ ਲੋਕਾਂ ਨੂੰ ਜ਼ਿਆਦਾ ਇਸ ਚ ਖਤਰਾ ਹੈ ਜਿਹੜੇ ਕਿ ਛੋਟੇ ਬੱਚੇ ਖਾਸ ਕਰਕੇ ਨਵਜੰਮੇ ਬੱਚੇ ਜਾਂ ਕੋਈ ਜ਼ਿਆਦਾ ਬਜ਼ੁਰਗ ਬੰਦੇ ਹੈ ਜਾਂ ਕੋਈ ਜਿਨ੍ਹਾਂ ਨੂੰ ਆਲਰੇਡੀ ਹਾਰਟ ਪੇਸ਼ੈਂਟ ਹੈ ਜਾਂ ਕਿ ਜਿਨ੍ਹਾਂ ਨੂੰ ਕੋਈ ਹੋਰ ਕਿੰਡੀ ਦੀ ਜਾਂ ਹੋਰ ਕੋਈ ਦਿੱਕਤ ਬਿਮਾਰੀ ਹੈ ਤੇ ਇਸ ਤਰ੍ਹਾਂ ਹੀ ਜਿਹੜੇ ਮਜ਼ਦੂਰ ਹੈ ਖੇਤੀਬਾੜੀ ਕਰਦੇ ਹੈ ਲੇਬਰਰ ਹੈ ਰਿਕਸ਼ਾ ਚਲਾਉਂਦੇ ਹੈ ਸੜਕ ਦੇ ਉੱਪਰ ਕੰਮ ਕਰਦੇ ਆ ਉਹਨਾਂ ਨੂੰ ਖਤਰਾ ਹੈ ਸੋ ਉਸ ਲਈ ਆਪਾਂ ਨੂੰ ਇਨਾਂ ਸਾਰਿਆਂ ਲੋਕਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਇਹ ਪ੍ਰੀਕਾਸ਼ਨ ਹੈ ਕਿ ਜਦੋਂ ਜਿਆਦਾ ਸਭ ਤੋਂ ਜਿਆਦਾ ਤਾਪਮਨ ਹੁੰਦਾ ਹੈ ਖਾਸ ਕਰਕੇ ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸੋ ਇਸ ਟਾਈਮ ਤੇ ਇਹਨਾਂ ਨੂੰ ਆਪਣੇ ਘਰੋਂ ਨਹੀਂ ਨਿਕਲਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਸੇ ਠੰਡੇ ਰੁੱਖ ਥੱਲੇ ਜਾਂ ਠੰਡੀ ਥਾਂ ਤੇ ਬਹਿ ਕੇ ਟਾਈਮ ਪਾਸ ਕਰਨਾ ਚਾਹੀਦਾ ਹੈ ਕਿਸ ਤਰ੍ਹਾਂ ਦੇ ਤਰਲ ਪਦਾਰਥਾਂ ਨੂੰ ਸੇਵਨ ਕਰਨਾ ਚਾਹੀਦਾ ਹੈ ਕਿਉਂਕਿ ਇਸ ਦੇ ਵਿੱਚ ਗਰਮੀ ਜਿਆਦਾ ਪੀਣ ਕਰਕੇ ਸਰੀਰ ਦੇ ਵਿੱਚੋਂ ਕੀਮਤੀ ਪਾਣੀ ਅਤੇ ਸੋਡੀਅਮ ਪੋਟਾਸ਼ੀਅਮ ਹੋਰ ਇਲੈਕਟ੍ਰੋਲਾਈਟਸ ਦਾ ਲਾਸ ਹੋ ਜਾਂਦਾ ਹੈ ਸੋ ਇਹਨਾਂ ਨੂੰ ਤਰਲ ਪਦਾਰਥ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਹੈ ਨਾਰਮਲ ਪਾਣੀ ਤੋਂ ਇਲਾਵਾ ਇਹ ਆਪਣੇ ਘਰ ਤੇ ਅਵੇਲੇਬਲ ਲੱਸੀ ਹੁੰਦੀ ਉਹ ਪੀ ਸਕਦੇ ਆ ਨਿੰਗੂ ਪਾਣੀ ਸਖਜੀ ਬਣਾ ਕੇ ਪੀ ਸਕਦੇ ਆ ਉਹਦੇ ਇਲਾਵਾ ORS ਦਾ ਪੈਕੇਟ ਸਰਕਾਰੀ ਸੰਸਥਾਵਾਂ ਚ ਮਿਲਦਾ ਉਹ ਵੀ ਇਹ ਲੈ ਕੇ ਪੀ ਸਕਦੇ ਛੋਟੇ ਬੱਚਿਆਂ ਲਈ ਛੋਟੇ ਬੱਚਾ ਨੂੰ ਜਿਵੇਂ ਕਿ ਮੈਂ ਆਪ ਜੀ ਨੂੰ ਦੱਸਿਆ ਕਿ ਛੋਟੇ ਬੱਚਾ ਨੂੰ ਗਰਮੀ ਵਿੱਚ ਨਹੀਂ ਕਰੋ ਬਾਹਰ ਕੱਢਣਾ ਚਾਹੀਦਾ ਖਾਸ ਕਰਕੇ ਜਿਹੜਾ ਬੱਚਿਆਂ ਦੀ ਉਮਰ ਪਹਿਲੇ 1 ਮਹੀਨੇ ਤੋਂ ਘੱਟ ਹੋਣਾਂ ਦਾ ਬਿਲਕੁਲ ਹੀ ਇਹ ਗਰਮੀ ਜਿਹੜੀ ਬਰਦਾਸ਼ਤ ਕਰਨੀ ਮੁਸ਼ਕਲ ਹੋ ਜਾਂਦੀ ਹੈ ਅਤੇ ਉਸ ਦੇ ਲਈ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਕਰਦੇ ਹੋਏ ਉਹਨਾਂ ਨੇ ਸਕੂਲਾਂ ਵਿੱਚ ਛੁੱਟੀਆਂ ਕਰਤੀਆਂ ਕਿਉਂਕਿ ਲੂ ਦਾ ਅਸਰ ਉਹਨਾਂ ਬੱਚਿਆਂ ਤੇ ਪੈ ਸਕਦਾ ਸੀ ਅਤੇ ਕਈ ਮਾਪੇ ਦੇ ਕੀਮਤੀ ਬੱਚੇ ਜਿਹੜੇ ਬਿਮਾਰ ਹੋ ਸਰੇ ਸੀ ਇਸ ਕਰਕੇ ਸਾਰੇ ਸਰਕਾਰੀ ادارے ਅਤੇ ਪ੍ਰਾਈਵੇਟ ਸਾਰੇ ਸਕੂਲਾਂ ਵਿੱਚ ਪੰਜਾਬ ਸਰਕਾਰ ਨੇ ਇਹ ਸੇ ਕੰਮ ਕਰਕੇ ਛੁੱਟੀ ਕੀਤੀ ਇਸ ਮੌਕੇ ਇੰਨਾ ਗਰਮ ਕਿਉਂ ਦੇਖਿਆ ਗਿਆ ਯਾਰ ਕੀ ਕੰਮ ਆ ਵੈਸੇ ਤਾਂ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਇੱਕ ਵਰਲਡ ਵਾਈਡ ਫੀਨੋਮੈਨਾ ਤੇ ਬਾਕੀ ਦੇਸ਼ਾਂ ਵਿੱਚ ਵੀ ਅਤੇ ਭਾਰਤ ਵਿੱਚ ਵੀ ਪਿਛਲੇ ਸਮੇਂ ਤੋਂ ਤਾਪਮਾਨ ਲਗਾਤਾਰ ਵੱਧ ਰਿਹਾ ਹੈ ਸੋ ਖਾਸ ਕਰਕੇ ਜਿੰਨਾ ਏਰੀਆ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਕੋਈ ਨਵਾਂ ਰੋਡ ਨੈਟਵਰਕ ਬੰਦਾ ਹੈ ਤੇ ਉੱਥੇ ਹੀ ਕਈ ਵਾਰੀ ਰੁੱਖ ਕੱਟੇ ਜਾਂਦੇ ਆ ਤੇ ਜਿੰਨੇ ਰੁੱਖ ਕੱਟੇ ਜਾਂਦੇ ਆ ਉਹਨੇ ਰੁੱਖ ਨਹੀਂ ਲੱਗਦੇ ਸੋ ਇਸ ਕਰਕੇ ਓਪਨ ਏਰੀਆ ਹੋਣ ਕਰਕੇ ਅਤੇ এনਵਾਇਰਨਮੈਂਟ ਵਿੱਚ ਦਰਖਤਾਂ ਦੀ ਕਮੀ ਹੋਣ ਕਰਕੇ ਜਿਹੜਾ ਜ਼ਿਆਦਾ ਤਾਪਮਾਨ ਦੇਖਿਆ ਜਾ ਰਿਹਾ ਹੈ ਤੇ ਕੀ ਕਰਨਾ ਜਨਰੇਟਰ ਲੋ ਮਜ਼ਦੂਰ ਆਮੋਲ ਕੰਮ ਕਰਦੇ ਲੇਬਰ ਕਰਦੇ ਆ ਕਿਉਂਕਿ ਉਹਨਾਂ ਦਾ ਕੰਮ ਇਹ ਰੋਜ਼ਗਾਰ ਇਸ ਤਰੀਕੇ ਚੱਲਦਾ ਉਹ ਕਿਵੇਂ ਬਚ ਸਕਦੇ ਆ ਉਹਨਾਂ ਨੂੰ ਬਚਣ ਦੇ ਲਈ ਇੱਕ ਤਾਂ ਉਹ ਆਪਣਾ ਧੁੱਪ ਵਿੱਚ ਨਾ ਨਿਕਲਣ ਤੇ ਆਪਣਾ ਜਿਹੜਾ ਕੰਮ ਨੂੰ ਟਾਈਮ ਜਿਹੜਾ ਚੇਂਜ ਕਰ ਲੈਣ ਅਰਲੀ ਮਾਰਨਿੰਗ ਤੇ ਲੇਟ ਈਵਨਿੰਗ ਦੇ ਵਿੱਚ ਕੰਮ ਕਰ ਲੈਣ ਤੇ ਜਿਹੜਾ ਜਿਸ ਟਾਈਮ ਪੂਰਾ ਧੁੱਪ ਦਾ ਪ੍ਰਕੋਪ ਹੈ ਉਸ ਟਾਈਮ ਉਹ ਆਪਣੇ ਆਪ ਨੂੰ ਨਾ ਨਿਕਲਣ ਦੂਸਰੀ ਗੱਲ ਹੈ ਕਿ ਖੁੱਲੇ ਕੱਪੜੇ ਪਾਣ ਤਾਂ ਕਪੜੇ ਨਾ ਪਾਉਂਦੇ ਜਿਹੜੇ ਬਲੈਕ ਕਲਰ ਦੇ ਕਪੜੇ ਆ ਕਾਲੇ ਰੰਗ ਦੇ ਕਪੜੇ ਉਹ ਨਾ ਪਾਉਣ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਕਾਲਾ ਰੰਗ ਜਿਹੜਾ ਧੁੱਪ ਨੂੰ ਆਪਣੇ ਵੱਲ ਖਿੱਚਦਾ ਤੇ ਉਸ ਟਾਈਮ ਜਦੋਂ ਕੋਈ ਕੰਮ ਨਹੀਂ ਆ ਉਹ ਆਪਣੇ ਕਿਸੇ ਰੁੱਖ ਥੱਲੇ ਜਿੱਥੇ ਪਾਣੀ ਹੋਵੇ ਰੁੱਖ ਹੋਵੇ ਉਹਦੇ ਤੱਤੇ ਬੈਹ ਸਕਦੇ ਆ ਜਾਂ ਕਿਸੇ ਠੰਡੀ ਜਗ੍ਹਾ ਤੇ ਬੈਹ ਸਕਦੇ ਆ ਅਤੇ ਜੇ ਕੰਮ ਕਰਨਾ ਪਈ ਤਾਂ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਜਿਹੜੇ ਤੁਹਾਨੂੰ ਤਰਲ ਪਦਾਰਥ ਦੱਸੋ ਉਹਨਾਂ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਅਤੇ ਫੈਕਟਰੀਆਂ ਵਿੱਚ ਵੀ ਇਸ ਤਰ੍ਹਾਂ ਦੇ ਸਿਸਟਮ ਲੱਗੇ ਹੋਏ ਆ ਕਿ ਜਦੋਂ ਤਾਪਮਾਨ ਵੱਧ ਜਾਂਦਾ ਉਹਨਾਂ ਨੂੰ ਉੱਥੇ ਛੁੱਟੀ ਇਹ ਸਾਰੇ ਚੀਜ਼ਾਂ ਕਾਨੂੰਨਨ ਰੂਪ ਵਿੱਚ ਹੀ ਹੈਗੀਆਂ ਤੇ ਬੰਦੇ ਨੂੰ ਆਪਣੀ ਸਿਹਤ ਲਈ ਵੀ ਜ਼ਰੂਰੀ ਹੈ ਕਿ ਆਪ ਮੈਨੂੰ ਗਰਮੀ ਤੇ ਲੂ ਤੋਂ ਬਚਾ ਕੇ ਰੱਖੇ ਜੇ ਕਿਸੇ ਨੂੰ ਲੂ ਲੱਗ ਜਾਂਦੀ ਹੈ ਤਾਂ ਹਸਪਤਾਲ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਜਾਂਦੇ ਐਸ ਵਾਰੀ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਆ ਲੂ ਤੋਂ ਬਚਣ ਲਈ ਸਾਰੇ ਹਸਪਤਾਲਾਂ ਨੂੰ ਪੰਜਾਬ ਸਰਕਾਰ ਨੂੰ ਅਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹਦਾਇਤਾਂ ਮਿਲੀਆਂ ਕਿ ਤੁਸੀਂ ਆਪਣੇ ਹਸਪਤਾਲਾਂ ਵਿੱਚ ਵਿਸ਼ੇਸ਼ ਤੌਰ ਤੇ ਪ੍ਰਬੰਧ ਕਰਨਾ ਹੈ ਉਹ ਅਸੀਂ ਉਹਦੇ ਵਿੱਚ ਆਲਰੇਡੀ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਆ ਸਪੈਸ਼ਲ ਬੈੱਡ ਅਸੀਂ ਬਣਾਏ ਆ ਉਹਦੇ ਵਿੱਚ ਇਹੋ ਜਿਹੇ ਮਰੀਜ਼ਾਂ ਲਈ ਜਿਨ੍ਹਾਂ ਨੂੰ ਲੂ ਲੱਗੇਗੀ ਜਿਹੜਾ ਨੂੰ ਹੀਟ ਸਟ੍ਰੋਕ ਜਾਂ ਹੋਏਗਾ ਤਾਂ ਉਹਨਾਂ ਨੂੰ ਅਸੀਂ ਸਪੈਸ਼ਲ ਬੈੱਡ ਬਣਾਏ ਆ ਉਹਦੇ ਵਿੱਚ ਅਸੀਂ ਉਹਨਾਂ ਨੂੰ ਜੇ ਮਰੀਜ਼ ਆਏਗਾ ਤਾਂ ਉਹਨਾਂ ਨੂੰ ਅਸੀਂ ਪ੍ਰੋਟੋਕਾਲ ਮੌਕਟੇਲ ਵਗੈਰਾ ਸਾਰਾ ਕੁਝ ਕੀਤਾ ਉਹਨਾਂ ਦਾ ਕਿਵੇਂ ਟ੍ਰੀਟਮੈਂਟ ਕਰਨਾ ਹੈ ਫਰਸਟ ایڈ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜੇ ਕਿਸੇ ਬੰਦੇ ਨੂੰ ਲੂ ਲੱਗ ਜਾਂਦੀ ਹੈ ਤੇ ਤੁਹਾਡੇ ਘਰ 'ਚ ਤੁਹਾਡੇ ਨੇੜੇ-ਤੇੜੇ ਤਾਂ ਉਸ ਨੂੰ ਤੁਸੀਂ ਫਟਾਫਟ ਇਹੋ ਜਿਹੇ ਹਾਲਾਤ ਵਿੱਚ ਆ ਆਪਣਾ ਇਹਨੂੰ ਪਾਣੀ ਦੀ ਪੱਟੀ ਕਰਕੇ ਉਸ ਨੂੰ ਨੋਰਮਲ ਪਾਣੀ ਦੀ ਪੱਟੀ ਕਰਕੇ ਨੇੜੇ ਦੇ ਸਿਹਤ ਸਸਤਾ ਵਿੱਚ ਲੈ ਕੇ ਜਾਉਣਾ ਇਹ ਗੱਲ ਮੈਂ ਹੋਰ ਕਹਿ ਨਹੀਂ ਚਾਹੁੰਦਾ ਕਿ ਕਈ ਵਾਰੀ ਕਬੱਡੀ ਦੇ ਜਾਂ ਹੋਰ ਟੂਰਨਾਮੈਂਟ ਗਰਮੀ ਚ ਕਰਾਏ ਜਾ ਰਹੇ ਹਨ ਤੋਂ ਇਹ ਵੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਜਿਹੜੀਆਂ ਵੀ ਸਸਤਾਵਾਂ ਵੀ ਜਿਹੜੇ ਤੁਸੀਂ ਟੂਰਨਾਮੈਂਟ ਕਰਾਉਣੇ ਆ ਉਹ ਉਹਦਾ ਤਾਪਮਾਨ ਜਦੋਂ ਵਧਿਆ ਹੋਵੇ ਉਸ ਟਾਈਮ ਤੇ ਤੁਸੀਂ ਕੋਈ ਟੂਰਨਾਮੈਂਟ ਨਾ ਰੱਖੋ ਟੂਰਨਾਮੈਂਟ ਤੁਸੀਂ ਸ਼ਾਮ ਦੇ ਟਾਈਮ ਜਾਂ ਸਵੇਰੇ ਸਵੇਰ ਤੜਕੇ ਰੱਖੋ ਤਾਂ ਕਿ ਮਤਲਬ ਕਿ ਜਿਹੜੇ ਐਥਲੀਟਸ ਹੁੰਦੇ ਆ ਉਹ ਕਈ ਵਾਰੀ ਉਸ ਟਾਈਮ 에ਨਰਜੀ ਆਰਟੀਕਲੀ ਤੋ ਪਵੇ ਚ ਭੱਜ ਲੈਂਦੇ ਆ ਦੌੜ ਲੈਂਦੇ ਆ ਪਰ ਉਹ ਵੀ ਇਕੁਅਲੀ ਇਸ ਚੀਜ਼ ਦੇ ਵਿੱਚ ਵਿਕਟਮ ਹੋ ਸਕਦੇ ਆ ORS ਦਾ ਜਿਹੜਾ ਘੋਲ ਆ ਜਿਹੜਾ ਪੈਕੇਟ ਆ ਉਹ ਆਪਣੇ ਕੋਲੋਂ ਕਿਸਰਤ ਹੋ ਜਾਂਦਾ ORS ਹਾਂਜੀ ਇਹਦੇ ਵਿੱਚ ORS ਦਾ ਘੋਲ ਜਿਹੜਾ ਆਪਣੇ ਕੋਲ ਅਵੇਲੇਬਲ ਹੁੰਦਾ ਉਹ 1 ਲੀਟਰ ਪਾਣੀ ਚ ਘੋਲ ਕੇ ਜਾਂਦਾ ਸਾਰੀਆਂ ਸਰਕਾਰੀ ਸਹਸਤਾਵਾਂ ਜੋ ਬਣਾਉਂਦਾ ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹਣਾ ਇਸ ਵਾਰੀ ਇਲੈਕਸ਼ਨ 1 ਜੂਨ ਨੂੰ ਹੋ ਰਹੀ ਹੈ ਤੇ ਜਿਵੇਂ ਆਪਾਂ ਨੇ ਸਾਰੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣਾ ਪਰ ਵਿਸ਼ੇਸ਼ ਤੌਰ ਤੇ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤੇ ਪ੍ਰਸ਼ਾਸਨ ਨੇ ਇੱਕ ਪ੍ਰਬੰਧ ਕੀਤਾ ਹੈ ਕਿ ਹਰ ਮਤਲਬ ਕਿ ਪੂਲੀ ਬੂਥ ਵਿੱਚ ਸਪੈਸ਼ਲ ਟੀਮਾਂ ਲਾਈਆਂ ਗਈਆਂ ਤੇ ਜੇ ਕੋਈ ਕਿਸੇ ਬੰਦੇ ਨੂੰ ਕੋਈ ਲੂ ਲੱਗਣ ਦੀ ਕੋਸ਼ਿਸ਼ ਕਰ ਤਾਉਗੀ ਉਹਨੂੰ ਉੱਥੇ ਉੱਥੇ ਹੀ ਮੋੜਲਾ ਇਲਾਜ ਕੀਤਾ ਜਾਊਗਾ। ਆਮ ਲੋਕਾਂ ਕੀ ਕਹਿਣਾ ਚਾਹੁੰਦੇ ਆਂ ਆਮ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆਪਾਂ ਨੂੰ ਆਪਣੇ এনवायरमेंट ਪ੍ਰਤੀ ਆਪਣੇ ਵਾਤਾਵਰਣ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ ਤੇ ਜਿਹੜੀ ਹੁਣ ਅਨਪ੍ਰੈਸੀਡੈਂਟਿਡ ਐਨੀ ਹੀਟ ਵੇਵ ਚੱਲਦੀ ਆ ਉਹਦੇ ਵਿੱਚ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਚਾ ਕੇ ਰੱਖਣਾ ਆਪਣੇ ਛੋਟੇ ਬੱਚਾ ਨੂੰ 부ਜਰਗਾਨੂ ਬਿਮਾਰੀ ਜਿਨਾਂ ਨੂੰ ਆਲਰੇਡੀ ਹੈ ਉਹਨਾਂ ਨੂੰ ਸਭ ਨੂੰ ਬਚਾ ਕੇ ਰੱਖਣਾ ਹੈ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਹੈ ਆਪਦੇ ਕੰਮਾਂ ਨੂੰ ਆਪਣੇ ਤਾਪਮਨ ਦੇ ਅਕੋਰਡਿੰਗਲੀ ਉਦੋਂ ਹੀ ਘਰੋਂ ਨਿਕਲਣਾ ਜਦੋਂ ਤਾਪਮਨ ਘਟਿਆ ਹੋਵੇ ਅਤੇ ਤਲਬਦਾਰ ਰਸਦਾ ਜਿਹੜੇ ਮੈਂ ਦੱਸਿਆ ਘਰੇ ਯੂਜ਼ ਕਰਨਾ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੇਅਰ ਟੀਵੀ